ਮੈਂ ਹਾਂ ਪੰਜਾਬੀ, ਗੁਰੂ ਬਾਬੇ ਦੀ ਬੋਲੀ। ਮੈਂ ਹਾਂ ਪੰਜਾਬੀ, ਗੁਰੂ ਬਾਬੇ ਦੀ ਬੋਲੀ। ਜੇਕਰ ਮੈਨੂੰ ਬੋਲਣ ਛੱਡ ਜਾਓਗੇ, ਜੇਕਰ ਮੈਨੂੰ ਬੋਲਣ ਛੱਡ ਜਾਓਗੇ, ਫਿਰ ਸਿੱਖ ਹੋਣ ਦਾ ਮਾਣ ਨਾ ਕਰਿਓ, ਫਿਰ ਸਿੱਖ ਹੋਣ ਦਾ ਮਾਣ ਨਾ ਕਰਿਓ। ਗੁਰੂ ਬਾਬੇ ਦੀਆਂ ਨਜ਼ਰਾਂ ਚੋਂ ਛੇਕੇ ਜਾਓਗੇ, ਗੁਰੂ ਬਾਬੇ ਦੀਆਂ ਨਜ਼ਰਾਂ ਚੋਂ ਛੇਕੇ ਜਾਓਗੇ। ਬਾਬਾ ਫ਼ਰੀਦ ਗੁਰੁ ਨਾਨਕੁ ਸਾਹਿਬ ਨੇ ਮੇਰੇ ਰਾਹੀਂ ਰੱਬੀ ਬਾਣੀ ਨੂੰ ਗਾਇਆ ਏ। ਬਾਬਾ ਫ਼ਰੀਦ ਗੁਰੁ ਨਾਨਕ ਸਾਹਿਬ ਨੇ ਮੇਰੇ ਰਾਹੀਂ ਰੱਬੀ ਬਾਣੀ ਨੂੰ ਗਾਇਆ ਏ। ਗੁਰੂ ਅਰਜਨ ਸਾਹਿਬ ਜੀ ਸਾਂਭਿਆ ਮੈਨੂੰ, ਗੁਰੂ ਅਰਜਨ ਸਾਹਿਬ ਜੀ ਸਾਂਭਿਆ ਮੈਨੂੰ, ਗੁਰਬਾਣੀ ਦਾ ਬੋਹਿਥ ਬਣਾਇਆ ਏ। ਗੁਰੂ ਅਰਜਨ ਸਾਹਿਬ ਜੀ ਸਾਂਭਿਆ ਮੈਨੂੰ, ਗੁਰਬਾਣੀ ਦਾ ਬੋਹਿਥ ਬਣਾਇਆ ਏ। ਬਾਹੂ, ਬੁੱਲ੍ਹਾ, ਵੀਰ ਸਿੰਘ ਤੇ ਸ਼ੀਤਲ ਹੋਰਾਂ ਵੀ, ਬਾਹੂ, ਬੁੱਲ੍ਹਾ, ਵੀਰ ਸਿੰਘ ਤੇ ਸ਼ੀਤਲ ਹੋਰਾਂ ਵੀ ਮੇਰੇ ਵਿੱਚ ਹੀ ਆਪਣੇ ਬੋਲ ਸੁਣਾਏ ਨੇ। ਬਾਹੂ, ਬੁੱਲ੍ਹਾ, ਵੀਰ ਸਿੰਘ ਤੇ ਸ਼ੀਤਲ ਹੋਰਾਂ ਵੀ ਮੇਰੇ ਵਿੱਚ ਹੀ ਆਪਣੇ ਬੋਲ ਸੁਣਾਏ ਨੇ। ਨਾਨਕ ਸਿੰਘ ਕੰਵਲ ਤੇ ਦਲੀਪ ਕੌਰ ਨੇ, ਨਾਨਕ ਸਿੰਘ ਕੰਵਲ ਤੇ ਦਲੀਪ ਕੌਰ ਨੇ ਵਿੱਚ ਪੰਜਾਬੀ ਆਪਣੇ ਲੇਖ ਲਿਖਾਏ ਨੇ। ਨਾਨਕ ਸਿੰਘ ਕੰਵਲ ਤੇ ਦਲੀਪ ਕੌਰ ਨੇ ਵਿੱਚ ਪੰਜਾਬੀ ਆਪਣੇ ਲੇਖ ਲਿਖਾਏ ਨੇ। ਅਮਰ ਵੀ ਦੇ ਰਿਹਾ ਏ ਹੋਕਾ ਸਭ ਨੂੰ, ਅਮਰ ਵੀ ਦੇ ਰਿਹਾ ਏ ਹੋਕਾ ਸਭ ਨੂੰ, ਪੰਜਾਬੀ ਬੋਲੋ ਜੋ ਮਾਂ ਪੰਜਾਬਣ ਦੇ ਜਾਏ ਨੇ। ਪੰਜਾਬੀ ਬੋਲੋ ਜੋ ਮਾਂ ਪੰਜਾਬਣ ਦੇ ਜਾਏ ਨੇ, ਜੋ ਮਾਂ ਪੰਜਾਬਣ ਦੇ ਜਾਏ ਨੇ। ਧੰਨਵਾਦ।